Welcome ਦੋਸਤੋ, ਮੈਂ ਪ੍ਰਦੀਪ ਤੁਹਾਡੇ ਲਈ ਇੱਕ ਵੀਡੀਓ ਨਵੀਂ ਲੈ ਕੇ ਆਇਆ। ਉਨਾਸੀ ਨੰਬਰ ਇਹ ਵੀਡੀਓ ਹੈ, ਅੱਠ ਮਾਰਚ ਦੋ ਹਜ਼ਾਰ ਚੌਦਾਂ ਨੂੰ Bathinda ਜ਼ਿਲ੍ਹੇ ਦਾ ਪਿੰਡ Sailbrah ਸੈਮੀਫਾਈਨਲ ਮੈਚ ਖੇਡਿਆ ਗਿਆ Rasulpur ਵਰਸਸ dirba ਦੇ ਵਿਚਕਾਰ। ਰਸੂਲ Rasulpur ਦੇ ਵਿੱਚ ਜਿਹੜੇ ਦੋ ਬਾਹਰੋਂ ਖੇਡਣ ਵਾਲੇ ਖਿਡਾਰੀ ਸੀ, ਉਹ ਸੀ seera pitho ਤੇ babli rurke, ਔਰ dirba ਦੇ ਵਿੱਚ ਖੇਡਣ ਵਾਲੇ ਦੋ ਬਾਹਰੋਂ ਖਿਡਾਰੀ ਸੀ kora sailbrah ਤੇ sakinder mari. ਬੜਾ ਹੀ ਇੰਟਰਸਟਿੰਗ ਮੈਚ ਹੋਇਆ, ਸਿਰਫ ਡੇਢ ਪੁਆਇੰਟ ਤੇ ਜਿੱਤ ਹਾਰ ਹੁੰਦੀ ਹੈ ਔਰ ਨਾਲ ਹੀ ਦਰਸ਼ਕਾਂ ਦਾ ਉਤਸ਼ਾਹ ਵੀ ਦੇਖਣ ਵਾਲਾ ਹੈ। ਵੇਖੋ ਕਿਹੜੀ ਟੀਮ ਫਾਈਨਲ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਇਹਦੇ ਤੇ ਜੋ ਵੀ ਤੁਸੀਂ ਕਮੈਂਟ ਕਰਨਾ ਚਾਹੁੰਦੇ ਹੋ ਉਹ ਵੀ ਜ਼ਰੂਰ ਕਰੋ। ਮੈਚ ਵੇਖੋ।
ਇਸ ਏਰੀਏ ਦਾ ਪਹਿਲਾ ਟੂਰਨਾਮੈਂਟ ਆ ਜਿੱਥੇ ਕਬੱਡੀਆਂ ਤੇ ਪੈਸੇ ਲੱਗੇ, ਜੱਫਿਆਂ ਤੇ ਪੈਸੇ ਲੱਗੇ ਆ। ਘੋਨੀ ਰਾਣੀਵਾਲ ਦਾ ਕਬੱਡੀ ਦਾ ਸਟਾਰ, ਕਬੱਡੀ ਦਾ ਜਾਦੂਗਰ ਅਚੇਚੇ ਤੌਰ ਤੇ ਪੁੱਜਿਆ। ਲੈ ਵੀ ਘੋਨੀ ਵਾਲਪੇਪਰ ਨਹੀਂ ਪੁੱਜਿਆ ਪਰ ਘਰੇ ਜ਼ਰੂਰ ਪੁੱਜ ਜੂਗਾ, ਇਹ ਗੱਲ ਯਾਦ ਰੱਖੀ। ਨਾਲ ਲੱਖੂ ਹੈ, ਨਾਲ ਜੱਗੀ ਹੈ। ਇਧਰ ਖੇਡ ਮੈਦਾਨ ਦੇ ਵਿੱਚ ਮਾੜੀ ਵਾਲਾ ਸਿਕੰਦਰ, ਮਾੜੀ ਵਾਲਾ ਸਿਕੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀ ਇੱਕ ਪਾਸੇ ਕਹਿੰਦੇ ਫੋਟੋ ਹਰਜੀਤ ਬਰਾੜ ਦੀ, ਡੌਲੇ ਤੇ ਖਣਵਾਈ ਫਿਰਦਾ ਗੱਭਰੂ ਟੌਪ ਦਾ, ਇੱਕ ਗੱਭਰੂ ਟੌਪ ਦਾ ਇਹ ਹੈ ਪਿੱਥੋਂ ਵਾਲਾ। ਉਧਰ ਮਾੜੀ ਵਾਲਾ ਸਿਕੰਦਰ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਜਗਸੀਰ ਸਿੰਘ ਨਾਂ ਕਾਲੂ ਦੀਆਂ ਤਿੰਨ ਕਬੱਡੀਆਂ ਗਿਆਰਾਂ ਸੌ, ਮੇਜਰ ਬਰਾੜ, ਸੁੱਖਾ ਧਾਲੀਵਾਲ, ਕਰਮਪਾਲ ਸਿੱਧੂ ਤੇ ਜਲੰਧਰ ਸਿੱਧੂ ਮੋਹਰਾ ਲੀਲਾ ਲੱਭੀ ਨੰਗਲ ਵੱਲੋਂ ਕਹਿੰਦੇ ਕਾਲੂ ਦੀਆਂ ਤਿੰਨ ਕਬੱਡੀਆਂ ਗਿਆਰਾਂ ਸੌ ਦੀਆਂ ਪੈਣਗੀਆਂ। ਇਧਰ ਦਿੜਬੇ ਦੀ ਸਟਾਪ ਲਾਈਨ, ਇਹ ਸਟਾਪ ਲਾਈਨ ਵੀ ਕਹਿੰਦੇ ਮੰਨੀ ਪਰਮੰਨੀ ਸਟਾਪ ਲਾਈਨ ਹੈ ਮੇਰੇ ਵੀਰੋ। ਇਧਰ ਨੌਜਵਾਨ ਸ਼ੀਰਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਉਧਰ ਵੱਡੀ ਸਕਰੀਨ ਤੇ ਕਹਿੰਦੇ ਵਰਲਡ ਕੱਪ ਵਾਲਾ ਨਜ਼ਾਰਾ ਵੱਜਿਆ ਪਿਆ ਅੱਜ Sailbrah ਦੇ ਟੂਰਨਾਮੈਂਟ ਦਾ। ਬੜਾ ਹਨੇਰਾ ਹੋ ਚੁੱਕਿਆ ਹੈ, ਦਰਸ਼ਕ ਐਨ ਟਿਕੇ ਬੈਠੇ ਹੈ। ਅੱਠ ਵੱਜ ਕੇ ਚੁਰੰਜਾ ਮਿੰਟ ਹੋ ਚੁੱਕੇ ਹੈ। ਦੇਖਦੇ ਹਾਂ ਵੀ ਮੇਰੇ ਵੀਰੋ ਫਾਈਨਲ ਮੈਚ ਕਿੰਨੇ ਵਜੇ ਹੁੰਦਾ ਹੈ, ਕਿੰਨੇ ਵਜੇ ਸਮਾਪਤੀ ਹੋਣੀ ਹੈ, ਇਹ ਸਮਾਂ ਦੱਸੂ। ਇਧਰ ਸ਼ੀਰਾ ਇਧਰ ਕਹਿੰਦੇ ਸਿਕੰਦਰ ਦੀਆਂ ਤਿੰਨ ਕਬੱਡੀਆਂ ਤੇ ਗਿਆਰਾਂ ਸੌ। ਰਿੱਕੀ ਰਾਮਪੁਰਾ, ਸੁੱਖਾ ਧਾਲੀਵਾਲ, ਮੋਹਣਾ ਲੀਲਾ, ਲੱਭੀ ਨੰਗਲ, ਪ੍ਰਹਲਾਦ ਸੰਘਾ, ਗੁਰਜੀਤ ਮੰਗਟ ਉਹਨਾਂ ਵੱਲੋਂ ਇਹ ਮਾਣ ਸਨਮਾਨ ਹੋਣਗੇ। ਸਿਕੰਦਰ ਦੀਆਂ ਤਿੰਨ ਰੇਡਾਂ ਤੇ, ਉਧਰ ਕਾਲੂ ਦੀਆਂ ਤਿੰਨ ਰੇਡਾਂ ਤੇ ਇਹ ਵੱਡੇ ਮਾਨ ਸਨਮਾਨ ਮੇਰੇ ਵੀਰੋ। ਇਧਰ ਨੌਜਵਾਨ babli rurke ਵਾਲਾ ਕਹਿੰਦੇ ਕਈ ਟੂਰਨਾਮੈਂਟਾਂ ਦਾ ਮੋਟਰਸਾਈਕਲ ਦਾ ਜੇਤੂ। ਇਧਰ ਰਣੀਆਂ ਦਿੜਬੇ ਵਾਲਾ ਮੇਰੇ ਵੀਰੋ ਇਸ ਵੇਲੇ ਕੋਸ਼ਿਸ਼ ਕਰਦਾ ਰਣੀਆਂ। seera pitho ਵਾਲਾ ਤਿੰਨ ਜੱਫੇ ਲਾਊ ਇਕਵੰਜਾ ਸੌ। ਇੱਕ ਤਾੜੀ ਮਾਰ ਦੋ ਮੇਰੇ ਵੀਰੋ। ਲੱਭੀ ਨੰਗਲ, ਇੰਦਰਜੀਤ ਧੁੱਗਾ, ਬਬਲ ਸਿੰਘ ਰੂਰ, ਗੁਰਜੀਤ ਮੰਗਟ, ਮੇਜਰ ਭਲੂਰ, ਜਲੰਧਰ ਸਿੱਧੂ, ਚਰਨਜੀਤ ਸਿੰਘ ਰੰਧਾਵਾ, ਇਹ ਵੱਡੇ ਮਾਣ ਸਨਮਾਨ ਪਿੱਥੋਂ ਵਾਲੇ ਦੇ ਮੇਰੇ ਵੀਰੋ ਤਿੰਨ ਜੱਫਿਆਂ ਦਾ ਪੰਜ ਹਜ਼ਾਰ ਦੇ ਨਾਲ ਹੋਵੇਗਾ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਨੌਜਵਾਨ ਸਿਕੰਦਰ ਮਾੜੀ ਵਾਲਾ ਪਹਿਲੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਕਾਲੂ ਦੀਆਂ ਤਿੰਨ ਕਬੱਡੀਆਂ ਗਿਆਰਾਂ ਸੌ ਦੀਆਂ ਪੈਣੀਆਂ, ਗਿਆਰਾਂ ਸੌ ਦੀਆਂ ਤਿੰਨ ਕਬੱਡੀਆਂ ਪੈਣੀਆਂ ਮੇਰੇ ਵੀਰੋ। ਇਧਰ rasulpur ਦਾ ਕਾਲੂ, ਉਧਰ ਕਹਿੰਦੇ ਦਿੜਬੇ ਦੀ ਸਟਾਪ ਲਾਈਨ, ਮੰਨੀ ਪਰਮੰਨੀ ਸਟਾਪ ਲਾਈਨ। ਉਧਰ ਹਰਮਿੰਦਰ ਢਿੱਲੋਂ ਜੀ ਮੌ ਸਾਹਿਬ ਵਾਲੇ ਅੱਜ ਕਹਿੰਦੇ ਨਹੀਂ ਪੁੱਜ ਸਕੇ ਪਰ ਹਾਜ਼ਰੀ ਲਵਾ ਰਹੇ ਆ ਵੀ ਕਬੱਡੀ ਜਗਤ ਦਾ ਬਹੁਤ ਵੱਡਾ ਟੂਰਨਾਮੈਂਟ ਮੇਰੇ ਵੀਰੋ ਇਹ ਅੱਜ Sailbrah ਦੀ ਧਰਤੀ ਦਾ। ਕਹਿੰਦੇ ਵੀਰਵਾਰ ਨੂੰ ਜਾਂ ਮੰਗਲਵਾਰ ਨੂੰ ਖੇਡ ਅੰਕ ਤੇ ਗੱਲ ਹੋਊ ਮੇਰੇ ਵੀਰੋ ਅਜੀਤ ਦੇ ਪੰਨਿਆਂ ਦੇ ਵਿੱਚ ਵੀ ਵੱਡੇ ਪ੍ਰਮੋਟਰ ਪੁੱਜੇ, ਕਹਿੰਦੇ ਸਾਈਂ ਜੀ ਪੁੱਜੇ, ਦੁਨੀਆ ਦੇ ਸਟਾਰ ਪੁੱਜੇ ਤੇ ਇੱਕ ਇੱਕ ਰੇਟ ਤੇ ਹਜ਼ਾਰਾਂ ਹਜ਼ਾਰਾਂ ਰੁਪਇਆ ਲੱਗਿਆ। Sailbrah ਦਾ ਕੌਰਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਪਹਿਲਾ ਸੈਮੀਫਾਈਨਲ Sailbrah ਦੇ ਟੂਰਨਾਮੈਂਟ ਦਾ rasulpur ਵਰਸਸ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਉਧਰ ਪਿੱਥੋਂ ਵਾਲਾ ਕਬੱਡੀ ਦੇ ਵਿੱਚ ਕਹਿੰਦੇ ਜੱਟ ਜਾਫੀ ਦਾ ਖਿਤਾਬ ਮਿਲਿਆ ਇਸ ਜਾਫੀ ਨੂੰ। ਲਓ ਪਿੱਥੋਂ ਵਾਲਾ ਕਹਿੰਦੇ ਧਾਵੀ ਸ਼ੌਰ ਹੀ ਫੜੇ, ਪਿੱਥੋਂ ਵਾਲਾ ਧਾਵੀ ਯਾਰੋ ਸ਼ੌਰ ਹੀ ਫੜੇ। ਪੰਜ ਸੌ ਦੋ ਜੱਫੇ ਹੋਰ ਲਾਏਗਾ ਪਿੱਥੋਂ ਵਾਲਿਆ, ਇਕਾਹਠ ਸੌ। ਜੇ ਪਿੱਥੋਂ ਵਾਲਾ ਦੋ ਜੱਫੇ ਹੋਰ ਲਾਊ ਇਕਾਹਠ ਸੌ ਰੁਪਿਆ ਹੋਊਗਾ। ਜੋ ਬੋਲੇ ਸੋ ਨਿਹਾਲ। ਹੁਣ ਤਾਂ ਯਾਰ ਬੋਲ ਬਹਿ ਗਿਆ ਬੋਲ ਬੋਲ ਕੇ, ਕਿਉਂਕਿ ਬੜਾ ਜ਼ੋਰ ਲੱਗਿਆ ਸੀ, ਕਿਉਂਕਿ ਇਸ ਟੂਰਨਾਮੈਂਟ ਤੇ ਮੇਰੇ ਵੀਰੋ ਸਾਡਾ ਆਪਣਾ ਟੂਰਨਾਮੈਂਟ Sailbrah ਦੀ ਇਸ ਗਰਾਊਂਡ ਦੇ ਵਿੱਚੋਂ ਅਸੀਂ ਕਿਤੇ ਜਾਣ ਜੋਗੇ ਹੋਏ ਆ। ਔਰ ਇਧਰ ਨੌਜਵਾਨ ਰਣੀਆਂ ਮੇਰੇ ਵੀਰੋ, ਉਧਰ seera ਤੇ ਰਣੀਆਂ ਦੋਨੋਂ ਖਿਡਾਰੀਆਂ ਦੀ ਟੱਕਰ ਇਸ ਵੇਲੇ ਵੇਖਦਾ ਵੀ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਪੁਆਇੰਟ ਇਸ ਵੇਲੇ ਨੌਜਵਾਨ ਰੇਡਰ ਦੇ ਹਿੱਸੇ, ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੱਡਦੀ ਰੇਡ ਨੱਪੇ। ਦੂਸਰੀ ਰੇਡ ਗਿਆਰਾਂ ਸੌ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਵਿੱਕੀ ਸਿੱਧੂ ਜੀ ਦੂਸਰਾ ਸੈਮੀਫਾਈਨਲ ਦੱਸ ਦਿਓ ਕਿਹੜੀਆਂ ਕਿਹੜੀਆਂ ਟੀਮਾਂ ਦੇ ਦਰਮਿਆਨ ਹੋਵੇਗਾ।
ਬੁਰਜ ਹਰੀ ਸਿੰਘ ਤੇ ਮਾਣੂ ਕੇ ਗਿੱਲ। ਇਧਰ ਪਿੱਥੋਂ ਵਾਲਾ ਕਹਿੰਦੇ ਅੱਠ ਸੌ ਡਾਲਰ ਦਾ ਮੇਰੇ ਵੀਰੋ ਡਰੈਗਨ ਖੜਵਾਇਆ ਹੋਇਆ। ਉਧਰ ਪਾਉਂਡ ਲੱਗਿਆ ਜਦੋਂ ਇੰਗਲੈਂਡ ਦੇ ਵਿੱਚ ਪੁੱਜਿਆ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਦੂਜੀ ਕਬੱਡੀ ਇੱਕੀ ਸੌ ਦੀ ਕਾਲੂ ਦੀ, ਇੱਕੀ ਸੌ ਕਾਲੂ ਦੀ ਦੂਸਰੀ ਕਬੱਡੀ ਦਾ ਮੇਰੇ ਵੀਰੋ ਲੱਭੀ ਨੰਗਲ ਨਾਲ ਕਹਿੰਦੇ ਬਲਰਾਮ ਸਿੰਘਾ, ਗੁਰਜੀਤ ਮੰਗਟ, ਸੁੱਖਾ ਤਖਤੂਪੁਰਾ, ਮੋਹਣਾ ਲੀਲਾ, ਟੈਮ ਉੱਪਰ, ਸੈਂਡੀ ਮਾਨ, ਸੈਂਡੀ ਮਾਨ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਕਾਲੂ, ਕਾਲੂ ਲੈ ਵੀ ਕਾਲੂ, ਆਪਾਂ ਜਿੱਤਣਾ ਨਹੀਂ ਨੌਜਵਾਨਾਂ, ਆਪਾਂ ਸਤਿਕਾਰ ਦੇ ਨਾਲ ਪਿਆਰ ਦੇ ਨਾਲ ਕਾਲੂ ਪੁਆਇੰਟ ਮਿਲ ਗਿਆ। ਉਹ ਨਹੀਂ ਰੀਸਾ। ਇਧਰ
ਲਓ ਇਸ ਵੇਲੇ ਜਿਹਦਾ ਮੈਚ ਦਾ ਸਵਾਦ ਆ ਰਿਹਾ, ਤਾੜੀ ਮਾਰੋ ਯਾਰ। ਲਓ ਕਹਿੰਦੇ ਰੂੜੇ ਅੱਗੇ ਦਾ ਬਬਲੀ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਉਧਰ ਦਿੜਬੇ ਦੀ ਸਟਾਪ ਲਾਈਨ, ਦੁਨੀਆ ਦੀ ਮੰਨੀ ਪਰਮੰਨੀ ਸਟਾਪ ਲਾਈਨ ਮੇਰੇ ਵੀਰੋ। ਇਸ ਚੈਨ ਨੇ ਕਹਿੰਦੇ ਦੁਨੀਆ ਦੇ ਸਟਾਰਾਂ ਨੂੰ ਡੱਕਿਆ ਮੇਰੇ ਵੀਰੋ, ਸਟਾਰਾਂ ਨੂੰ ਡੱਕਿਆ। ਰਣੀਆਂ ਆ ਜਾਫੀ ਰਾਏਕੋਟ ਦੇ ਕੱਪ ਦਾ ਬੁਲਟ ਦਾ ਜੇਤੂ। ਧਿਆਨਾ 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 ਲੋ ਓ ਵਾਹ ਸੋਹਣੀ ਖੇਡ ਕਬੱਡੀ ਦੀ, ਵਾਹ ਸੋਹਣੀ ਖੇਡ ਕਬੱਡੀ ਦੀ। ਜੇ ਤਾਂ ਸੇਲ ਵਾਲੇ ਦੇ ਟੂਰਨਾਮੈਂਟ ਦਾ ਦਿਲੋਂ ਸਵਾਦ ਆਇਆ ਤਾਂ ਖੁੱਲ ਕੇ ਮਾਰੋ ਤਾੜੀ ਯਾਰ।
ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਫਿਰ ਵੇਖੀਏ ਮੇਰੇ ਵੀਰੋ Sailbrah ਦਾ ਕੌਰਾ, Sailbrah ਦਾ ਕੌਰਾ ਇਸ ਵੇਲੇ ਕਬੱਡੀ ਪਾਉਣ ਦੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਤੁਹਾਡੇ ਆਪਣੇ ਨਗਰ ਦਾ ਖਿਡਾਰੀ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਵਿੱਚ ਖੇਡਦਾ, ਮੇਰਾ ਖਿਆਲ ਹੈ ਉਹ ਨਹੀਂ ਰੀਸਾਂ ਮੇਰੇ ਵੀਰੋ। ਉਹ ਬੱਲੇ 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 ਕਾਲੂ, ਕਾਲੂ ਦੀ ਕਹਿੰਦੇ ਲਾਸਟ ਕਬੱਡੀ ਤੇ ਇੱਕੀ ਸੌ ਰੁਪਇਆ ਅਮਰੀਕ ਅਖਾੜਾ ਕੈਲ ਤੂਰ ਤੇ ਸਾਡੇ ਚਾਚਾ ਜੀ ਕਹਿੰਦੇ, ਚਾਚੇ ਦਾ ਪੂਰਾ ਨਾਂ ਦੱਸੀ ਕੀ ਹੈ, ਸੁਖਦੇਵ ਸਿੰਘ ਕੁਲਾਰ ਘੁੰਗਰਾਲੀ ਰਾਜਪੂਤਾ ਪਿੰਡ ਹੈ ਮੇਰੇ ਵੀਰੋ, ਵੱਡੇ ਮਾਣ ਸਨਮਾਨ। ਅਮਨ ਰਾਏ ਸੰਤ ਪੱਡਾ ਮੇਰੇ ਵੀਰੋ ਕਾਲੂ ਦੀ ਤੀਜੀ ਕਬੱਡੀ ਤੇ ਕਹਿੰਦੇ ਵੱਡੇ ਮਾਨ ਸਨਮਾਨ ਕਰਨਗੇ। ਇਧਰ ਮੇਰਾ ਖਿਆਲ ਹੈ ਵੀ ਤੀਸਰੀ ਕਬੱਡੀ ਗਿਆਰਾਂ ਸੌ ਦੀ ਇਸ ਵੇਲੇ ਮਾਨ ਸਨਮਾਨ ਕੀਤੇ ਜਾਣਗੇ। ਨੌਜਵਾਨ ਮਾੜੀ ਵਾਲਾ ਸਿਕੰਦਰ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਮਾੜੀ ਵਾਲਾ, ਹੁਣ ਪਿੱਥੋਂ ਵਾਲਾ ਜੱਫਾ ਲਾਊ ਜਾਂ ਫਿਰ ਅਮਰਤ ਮੇਰੇ ਵੀਰੋ, ਇੱਕ ਪਾਸੇ ਅਮਰਤ। ਲੋ ਗਿਆਰਾਂ ਸੌ ਰੁਪਿਆ ਰਿੱਕੀ ਰਾਮਪੁਰਾ, ਹਰਦੀਪ ਫੂਲ ਤੇ ਨਾਲ ਮੇਰੇ ਵੀਰੋ ਲਾਡੀ ਯੂਕੇ। ਇਧਰ ਇਕੱਤੀ ਸੌ ਇੱਕੀ ਸੌ ਦੀ ਰੇਡ, ਇਕੱਤੀ ਸੌ ਦੀ ਰੇਡ ਅਮਰੀਕ ਖਾੜਾ can tour Sukhdev Kalar ਸੰਤ ਵੱਡਾ ਆ ਆਉਂਦਾ kalu rasulpur ਦਾ। ਇਧਰ ਇੱਕ ਹਜ਼ਾਰ ਰੁਪਿਆ ਰਿੱਕੀ ਰਾਮਪੁਰਾ ਨਾਲ ਕਹਿੰਦੇ ਹਰਦੀਪ ਫੂਲ ਬਬਲ ਸੰਗਰੂਰ ਇੰਦਰਜੀਤ ਧੁੱਗਾ ਸਾਰੇ ਸਤਿਕਾਰਯੋਗ ਵੀਰ ਲੱਭੀ ਨੰਗਲ ਉਹਨਾਂ ਵੱਲੋਂ ਇਹ ਵੱਡੇ ਮਾਣ ਸਨਮਾਨ ਮੇਰੇ ਵੀਰੋ ਮਾੜੀ ਵਾਲੇ ਸਿਕੰਦਰ ਦੇ ਲਈ ਆਏ ਹੈ। ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ kora sailbrah ਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ kora sailbrah ਦਾ, kora sailbrah ਦਾ। ਉਧਰ ਅਮਰਤ ਨਹੀਂ ਰੀਸਾ, ਇੱਕ ਪਾਸੇ ਕੰਤਾ ਤੇ ਨੌਜਨ ਪੁਆਇੰਟ ਲੈ ਕੇ ਭੱਜਿਆ ਜਾਂਦਾ kora sailbrah ਦਾ। ਕੌਰਾ ਤੁਹਾਡੇ ਆਪਣੇ ਨਗਰ ਦਾ ਇੱਕ ਤਾੜੀ ਮਾਰ ਦਿਓ ਇਸ ਨੌਜਵਾਨ ਦੇ ਲਈ। ਇਧਰ ਸ਼ੀਰਾ ਮੇਰੇ ਵੀਰੋ, ਲੈ ਵੀ ਬੁਰਜ ਵਾਲਿਆ ਤੂੰ ਵੀ ਅੱਜ ਪੁੱਜਿਆ। ਉਧਰ ਕਹਿੰਦੇ ਮਾਣੂ ਕੇ ਗਿੱਲ ਦੇ ਨਾਲ ਦੂਸਰਾ ਸੈਮੀਫਾਈਨਲ ਮੈਚ ਖੇਡਿਆ ਜਾਣਾ ਹੈ। ਬੁਰਜ ਹਰੀ ਸਿੰਘ, ਇਧਰ ਗੁਰਧਿਆਨ, ਉਧਰ ਕਹਿੰਦੇ ਨੌਜਵਾਨ ਸ਼ੀਰਾ, ਸ਼ੀਰਾ ਤੇ ਗੁਰਧਿਆਨ, ਇੱਕ ਪਾਸੇ dirba ਪਿੰਡ ਘੁਮਾਣਾ ਦਾ, dirba ਪਿੰਡ ਘੁਮਾਣਾ ਦਾ ਤੇ ਦੂਸਰੇ ਪਾਸੇ ਵਾਹ ਪੰਜ ਸੌ ਬੱਬਲ ਐਂਡੀ ਧੁੱਗਾ, ਕਾਲਾ ਧੁੱਗਾ ਜਾਂ ਸੋਲ ਸੁੱਖਾ ਵਾਸੀ ਤੇ ਹਰਵਿੰਦਰ ਵਾਸੀ ਤੇ ਸੈਂਡੀ ਮਾਨ ਵੱਲੋਂ ਇਸ ਜਾਫੀ ਦੇ ਲਈ। ਇਧਰ ਕਹਿੰਦੇ ਹੌਲਦਾਰ ਸਾਹਿਬ ਨੂੰ ਵੀ ਕਿ ਤੂੰ ਮੋਢੇ ਉੱਤੇ ਪੀਪੀ ਲਿਖਾਈ ਫਿਰਦਾ, ਮੁੰਡਾ ਮੋਢੇ ਉੱਤੇ, ਮੁੰਡਾ ਨਹੀਂ ਸੁੱਖੀ ਸੇਮੇ ਵਾਲਿਆ ਵੇਖ ਜਰਾ ਨੌਜਵਾਨ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਉਧਰ ਦੇਵ ਦਿਆਲਪੁਰੇ ਦਾ ਫੈਸਲਾ ਵੀ ਪਹਿਲਾ ਟੱਚ ਕਹਿੰਦੇ ਬਲਦੇਵ ਨੂੰ ਲੱਗਿਆ ਤੇ ਪੁਆਇੰਟ ਸਿਕੰਦਰ ਮਾੜੀ ਵਾਲੇ ਦੇ ਹਿੱਸੇ ਜਾ ਜੁੜਿਆ ਸਿਕੰਦਰ ਦਾ। ਜੇ ਕਾਲੂ ਨੱਚ ਕੇ ਆਊ ਅਮਰੀਕ ਖਾੜਾ ਕੈਲ ਤੂਰ ਸੰਤ ਵੱਡਾ ਅਮਨ ਰਾਏ ਵੱਲੋਂ ਗਿਆਰਾਂ ਸੌ, ਜੇ ਕਾਲੂ ਨੱਚ ਕੇ ਪੁਆਇੰਟ ਪ੍ਰਾਪਤ ਕਰੂਗਾ ਤੇ ਗਿਆਰਾਂ ਸੌ ਰੁਪਇਆ ਦਿੱਤਾ ਜਾਣਾ ਹੈ। ਇਧਰ ਨੌਜਵਾਨ kalu rasulpur ਪਿੰਡ ਦਾ, ਉਧਰ ਵੇਖਦਾ ਵੀ ਪ੍ਰਗਟ ਸਿੰਘ ਢਿਲਮਾ ਵਾਲਾ ਫੈਸਲਾ ਕਰਦਾ ਹੋਇਆ ਕਾਲੂ ਪੁਆਇੰਟ ਲੈ ਕੇ ਵਾਪਸ ਗਿਆ। ਕਾਲੂ ਕਾਲੂ ਦੀ ਖੇਡ ਨੂੰ ਪਿਆਰ ਕਰਦੇ ਆ, ਤਾੜੀ ਮਾਰ ਕੇ ਦੱਸੋ ਜਰਾ। ਤੁਹਾਡਾ ਧੰਨਵਾਦ ਹੈ ਮੇਰੇ ਵੀਰੋ ਜਿਹੜੇ ਤੁਸੀਂ ਸਾਡੇ ਥੋੜੇ ਜਿਹੇ ਬੋਲੇ ਤੇ ਇਹ ਮੇਰੇ ਵੀਰੋ ਮਾਣ ਕਰਦੇ ਹੋ, ਤੁਹਾਡੇ ਸਦਾ ਰਿਣੀ ਰਹਾਂਗੇ। ਸੰਗਤ ਦੇ ਵਿੱਚ ਰੱਬ ਹੈ, ਅੱਜ ਕਹਿੰਦੇ ਰੱਬ ਪੁੱਜਿਆ ਹੋਇਆ, ਇਹ ਰੱਬ ਬੈਠਾ ਜੋ ਕਬੱਡੀ ਦੇ ਖਿਡਾਰੀਆਂ ਦੀ ਮੇਰੇ ਵੀਰੋ ਮਾਣ ਕਰ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਦਾ ਰਿਣੀ ਰਹਾਂਗੇ ਤੁਹਾਡੇ ਇਸ ਪਿਆਰ ਦੇ। ਇਧਰ ਖੇਡ ਮੈਦਾਨ ਦੇ ਵਿੱਚ ਨੌਜਵਾਨ seera pitho ਤੇ kora sailbrah ਦਾ, kora sailbrah ਦਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾ ਰਿਹਾ। ਵਿੱਕੀ ਸਿੱਧੂ ਵੀਰ ਨਿਆਰਾ ਆਇਆ ਤਾਂ ਹੱਥ ਖੜਾ ਕਰਕੇ ਦੱਸਦੀ ਸਾਡਾ ਵਿੱਕੀ ਸਿੱਧੂ, ਵਿੱਕੀ ਵੀਰਾ, ਬਹੁਤ ਬਹੁਤ ਧੰਨਵਾਦ, ਵੱਡਾ ਮਾਣ ਹੈ ਸਾਨੂੰ ਸਾਡੇ ਭਰਾ ਤੇ।
ਜੇ seera ਤਿੰਨ ਜਫੇ ਲਗਾਤਾਰ ਲਾਊ ਤਾਂ ਇਕਿਆਸੀ ਸੌ। ਇਧਰ ਕਹਿੰਦੇ ਗੁਰਧਿਆਨ ਤੇ babli rurke ਵਾਲਾ। ਲੈ ਵੀ ਪਿੱਥੋਂ ਵਾਲਿਆ, ਤਿੰਨ ਜਫੇ ਲਗਾਤਾਰ ਲੱਭੀ ਨੰਗਲ, ਗੁਰਦੀਪ ਬੱਬਲ, ਸੰਘਾ, ਐਂਡੀ ਗੁਰਲਾਲ, ਇਕਿਆਸੀ ਸੌ, ਇਕਿਆਸੀ ਸੌ। ਤਿੰਨ ਜਫੇ ਲਗਾਤਾਰ ਪਿੱਥੋਂ ਵਾਲੇ ਸ਼ੀਰੇ ਦੇ ਲੱਗਣਗੇ ਤੇ ਇਕਿਆਸੀ ਸੌ ਰੁਪਏ ਦਿੱਤਾ ਜਾਵੇਗਾ। ਇਧਰ ਮਾੜੀ ਵਾਲਾ ਸਿਕੰਦਰ ਭੱਜ ਤੁਰਿਆ, ਭੱਜ ਤੁਰਿਆ, ਭੱਜ ਤੁਰਿਆ। ਪੁਆਇੰਟ ਰੇਡਰ ਦਾ। ਬਹੁਤ ਤਗੜਾ ਮੈਚ, ਮੈਚ ਸਮਾਪਤ ਮੇਰੇ ਵੀਰੋ। ਤੁਸੀਂ ਦੇਖੋ ਸੈਮੀਫਾਈਨਲ ਮੈਚ ਹੋਇਆ ਤੇ ਕਿੰਨਾ ਨਿਆਰਾ ਆਇਆ। ਇੱਕ ਗੱਡਵੀਂ ਤਾੜੀ ਮਾਰ ਦਿਓ ਦੋਨੋਂ ਟੀਮਾਂ ਦੇ ਲਈ। ਸ਼ੀਰਾ ਗਿਆਰਾਂ ਪੁਆਇੰਟ, ਗਿਆਰਾਂ ਪੁਆਇੰਟ rasulpur, ਸਾਢੇ ਬਾਰਾਂ ਪੁਆਇੰਟ dirba ਮੰਡੀ। dirba ਮੰਡੀ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ।
ਦੋਸਤੋ, ਤੁਸੀਂ ਦੇਖਿਆ ਕਿ ਇਹ ਮੈਚ ਹੈ ਜਿਹੜਾ dirba ਨੇ ਜਿੱਤ ਲਿਆ ਔਰ rasulpur ਇਸ ਮੈਚ ਨੂੰ ਲੂਜ਼ ਕਰ ਗਈ ਹੈ। dirba ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਈ ਹੈ। dirba ਦੇ ਟੋਟਲ ਪੁਆਇੰਟ ਨੇ ਸਾਢੇ ਬਾਰਾਂ ਔਰ rasulpur ਦੇ ਨੇ ਗਿਆਰਾਂ। ਨਾਲ ਹੀ ਅਸੀਂ ਤੁਹਾਡੇ ਲਈ ਇਹ ਦੋ ਵੀਡੀਓ ਜਿਹੜੀਆਂ ਸ਼ਾਰਟ ਲਿਸਟ ਕੀਤੀਆਂ ਨੇ, ਵਧੀਆ ਮੈਚ ਨੇ, ਵੀ ਤੁਸੀਂ ਦੇਖ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ ਔਰ ਨਾਲ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਵੀ ਜ਼ਰੂਰ ਕਰੋ। ਤੁਹਾਡਾ ਹਰ ਇੱਕ ਕਮੈਂਟ ਜਿਹੜਾ ਸਾਨੂੰ ਮੋਟੀਵੇਟ ਕਰਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।